ਪੰਜਾਬ ਦੇ ਵਿੱਚ ਅੰਨੀ ਦਾ ਕਹਿਰ ਕਹਿ ਲੋ, ਕਿਸੇ ਤੋਂ ਘੱਟ ਗੱਲ ਨਹੀਂ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਕਿਸਾਨਾਂ ਦੇ ਨਾਲ ਮੀਟਿੰਗ ਬੇਸਿੱਟਾ ਰਹਿਣ ਤੇ ਤਲਖੀ ਤੋਂ ਬਾਅਦ ਅੱਜ ਸਵੇਰੇ ਕਿਸਾਨਾਂ ਦੇ ਉੱਤੇ ਕਹਿਰ ਟੁੱਟਿਆ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਆਪਣੀ ਪੁਲਿਸ ਦੇ ਰਾਹੀਂ ਕਿਸਾਨਾਂ ਨੂੰ ਗ੍ਰਿਫਤਾਰ ਕਰਾ ਰਹੇ ਨੇ। ਵੱਡੇ ਆਗੂਆਂ ਨੂੰ ਹਿਰਾਸਤ 'ਚ ਲਿਆ ਗਿਆ। ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ੍ਹ ਕਿਸਾਨੀ ਮੰਗਾਂ ਤੇ ਭਲਕੇ ਲੱਗਣ ਵਾਲੇ 5 ਮਾਰਚ ਦੇ ਕਿਸਾਨਾਂ ਦੇ ਮੋਰਚੇ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਪੁਲਿਸ ਲਗਾਤਾਰ ਵੱਡੇ ਤੇ ਛੋਟੇ ਕਿਸਾਨ ਆਗੂਆਂ ਨੂੰ ਡਿਟੇਨ ਕਰ ਰਹੀ ਹੈ। ਲਗਾਤਾਰ ਹਿਰਾਸਤ 'ਚ ਲਿਆ ਜਾ ਰਿਹਾ ਹੈ, ਗ੍ਰਿਫਤਾਰੀ ਹੋ ਰਹੀ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਕਈ ਥਾਵੇਂ ਤਲਖੀ ਭਰਾ ਮਾਹੌਲ ਬਣ ਚੁੱਕਿਆ ਹੈ। ਪੰਜਾਬ ਦੇ ਵਿੱਚ ਫਿਲਹਾਲ ਜੋ ਰਿਪੋਰਟਾਂ ਆ ਰਹੀਆਂ ਨੇ, ਉਹਦੇ ਅਨੁਸਾਰ ਬਲਬੀਰ ਸਿੰਘ ਰਾਜੇਵਾਲ ਨੂੰ ਪੁਲਿਸ ਕਿਸੇ ਅਣਦੱਸੀ ਥਾਂ ਤੇ ਲੈ ਗਈ ਹੈ। ਤੇ ਇਸੇ ਤਰ੍ਹਾਂ ਨਾਲ ਹੀ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਸਕੱਤਰ, ਉਹਨਾਂ ਦੇ ਘਰ ਛਾਪਾ ਮਾਰਿਆ ਗਿਆ। ਉਹ ਜਾ ਤਾਂ ਨਹੀਂ ਸਕਦੇ ਕਿਉਂਕਿ ਉਹਨਾਂ ਦਾ ਗੋਡੇ ਦਾ ਆਪਰੇਸ਼ਨ ਹੋਇਆ ਸੀ, ਝਲੂਰ ਪਿੰਡ ਤੋਂ ਨੇ ਉਹ, ਉਹਨਾਂ ਨੂੰ ਜਿਹੜਾ ਉਹਨਾਂ ਦਾ ਫੋਨ ਲੈ ਗਈ ਪੁਲਿਸ। ਇਸੇ ਤਰ੍ਹਾਂ ਨਾਲ ਹੀ ਕਿਤੇ ਯੂਨੀਅਨ ਵਾਲਿਆਂ ਨੇ ਘੇਰ ਲਏ, ਥਾਣੇ ਘੇਰੇ ਜਾ ਰਹੇ ਨੇ। ਕਿਰਤੀ ਕਿਸਾਨ ਯੂਨੀਅਨ ਦੇ ਕਈ ਆਗੂ ਜਿਹੜੇ ਆ ਉਹ ਡਿਟੇਨ ਕੀਤੇ ਗਏ ਆ। ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਕਿਸਾਨ ਆਗੂ ਬੀਕੇਯੂ ਰਾਜੇਵਾਲ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਨੂੰ ਪੁਲਿਸ ਕਿਸੇ ਅਣਦੱਸੀ ਥਾਂ ਤੇ ਲੈ ਗਈ ਹੈ। ਇਸ ਤੋਂ ਇਲਾਵਾ ਸਮਰਾਲਾ ਇਲਾਕੇ ਦੇ ਕਈ ਹੋਰ ਆਗੂ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੀ ਗ੍ਰਿਫਤਾਰੀ ਦਾ ਜਿਹੜੀ ਜਾਣਕਾਰੀ ਹੈ ਉਹ ਨਿਕਲ ਕੇ ਆ ਰਹੀ ਹੈ। ਇਸੇ ਤਰ੍ਹਾਂ ਨਾਲ ਹੀ ਹਰਨੇਕ ਸਿੰਘ ਭੱਲ ਮਾਜਰਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਫਤਿਹਗੜ੍ਹ ਦੇ ਪ੍ਰਧਾਨ ਨੂੰ ਵੀ ਹਿਰਾਸਤ 'ਚ ਲੈ ਲਿਆ ਗਿਆ ਹੈ। ਵੱਖ-ਵੱਖ ਤਰ੍ਹਾਂ ਨਾਲ ਬੀਕੇਯੂ ਦੇ ਕਈ ਆਗੂ ਨੇ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਹਰਜਿੰਦਰ ਸਿੰਘ ਦੀਪਵਾਲਾ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਹੈ ਕਿ ਵੱਧ ਤੋਂ ਵੱਧ ਜਾਇਆ ਜਾਵੇ। ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਪੂਨੀਆ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ, ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ। ਪਟਿਆਲਾ ਦੇ ਜਨਰਲ ਸਕੱਤਰ ਦਲਜਿੰਦਰ ਸਿੰਘ ਹਰਿਆਊ ਨੂੰ ਗ੍ਰਿਫਤਾਰ ਕਰਕੇ ਪਾਤੜਾਂ ਥਾਣੇ 'ਚ ਰੱਖਿਆ ਗਿਆ ਹੈ। ਇਸੇ ਤਰ੍ਹਾਂ ਨਾਲ ਕਿਰਤੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਰਮਿੰਦਰ ਸਿੰਘ ਪਟਿਆਲਾ ਜ਼ਿਲ੍ਹਾ ਆਗੂਆ ਕੁਲਬੀਰ ਟੋਡਰਪੁਰ, ਗੁਰਵਿੰਦਰ ਤਿਰਦਨਾ ਅਤੇ ਜਸਵੀਰ ਫਤਿਹਪੁਰ ਆਦਿ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ। ਵੱਖ-ਵੱਖ ਥਾਵਾਂ ਤੋਂ ਰਿਪੋਰਟਾਂ ਆ ਰਹੀਆਂ ਨੇ। ਕੁਝ ਥਾਵਾਂ ਤੇ ਕਿਸਾਨਾਂ ਦੇ ਤੇ ਜਿਹੜਾ ਜਥੇਬੰਦੀਆਂ ਦੇ ਵਿਚਕਾਰ, ਪੁਲਿਸ ਦੇ ਵਿਚਕਾਰ ਟਕਰਾਅ ਆ ਜਿਹੜਾ ਉਹ ਵੀ ਦੇਖਣ ਨੂੰ ਮਿਲ ਰਿਹਾ। ਗੁਰਮੀਤ ਸਿੰਘ ਮਹਿਮਾ ਸੂਬਾ ਸਕੱਤਰ, ਅਵਤਾਰ ਸਿੰਘ ਮਹਿਮਾ ਕ੍ਰਾਂਤੀਕਾਰੀ 3 ਵਜੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਪੁਲਿਸ ਦੇ ਵੱਲੋਂ। ਇਹ ਜਿਹੜੀਆਂ ਤਸਵੀਰਾਂ ਲਗਾਤਾਰ ਆ ਰਹੀਆਂ ਨੇ, ਛਾਪੇ ਮਾਰਨ ਦੀਆਂ ਗਤੀਵਿਧੀਆਂ ਲਗਾਤਾਰ ਪੁਲਿਸ ਦੇ ਵੱਲੋਂ ਜਾਰੀ ਨੇ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਜੋ ਜਾਣਕਾਰੀ ਆ ਰਹੀ ਹੈ। ਪਰ ਸਵਾਲ ਇਹ ਹੈ ਕਿ ਠੀਕ ਹੈ, ਮੀਟਿੰਗ ਬੇਸਿੱਟਾ ਰਹੀ, ਕਿਸਾਨ ਹੁਣ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਤਾਂ ਫਿਰ ਕਿਸਾਨ ਜਾਣਗੇ ਕਿੱਥੇ? ਕਿਸਾਨ ਫਿਰ ਕਰਨਗੇ ਕੀ? ਇਹ ਇੱਕ ਵੱਡਾ ਸਵਾਲ ਹੈ। ਇਸ ਸਵਾਲ ਦਾ ਜਵਾਬ ਕੇਂਦਰ ਸਰਕਾਰ ਦੇਵੇ, ਪੰਜਾਬ ਸਰਕਾਰ ਦੇਵੇ, ਜਿਹੜੀ ਗ੍ਰਿਫਤਾਰ ਕਰਾ ਰਹੀ ਹੈ। ਸਵਾਲ ਇੱਕ ਹੋਰ ਇਹ ਵੀ ਖੜ੍ਹਾ ਹੋ ਚੁੱਕਿਆ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਫਿਰ ਕੀ ਜਦੋਂ ਵਕੀਲ ਧਰਨਾ ਲਾਇਆ ਕਰਨਗੇ, ਕੀ ਜਦੋਂ ਸਨਅਤਕਾਰ ਧਰਨਾ ਲਾਇਆ ਕਰਨਗੇ, ਕੀ ਉਹਨਾਂ ਨਾਲ ਵੀ ਇਹੀ ਸਲੂਕ ਹੋਵੇਗਾ? ਕੀ ਕੋਈ ਮਾਸਟਰ ਧਰਨਾ ਲਾਇਆ ਕਰਨਗੇ, ਬਿਜਲੀ ਕਾਮੇ ਧਰਨਾ ਲਾਇਆ ਕਰਨਗੇ? ਹਾਲਾਂਕਿ ਸਾਰਿਆਂ ਨਾਲ ਸਲੂਕ ਇਸ ਪ੍ਰਕਾਰ ਦਾ ਹੀ ਹੁੰਦਾ ਹੈ, ਕੋਈ ਨਵੀਂ ਗੱਲ ਨਹੀਂ। ਪਰ ਕੀ ਮੁੱਖ ਮੰਤਰੀ ਇੰਨੀ ਛੋਟੀ ਸੋਚ ਦੇ ਮਾਲਕ ਨੇ ਕਿ ਮੀਟਿੰਗ ਬੇਸਿੱਟਾ ਰਹੀ, ਤਲਖੀ ਹੋ ਗਈ ਤੇ ਤੁਸੀਂ ਇਸ ਕਾਰਵਾਈ ਤੇ ਉਤਰ ਆਓ? ਫਿਰ ਤਾਂ ਇਹ ਗੁਰਬਾਣੀ ਦੇ ਵਿੱਚ ਜਦੋਂ ਬਾਬਰ ਨੇ ਇਹ ਕੁਛ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਬਾਰੇ ਬੜੀਆਂ ਸਟੀਕ ਗੱਲਾਂ ਕਹੀਆਂ। ਕੁੱਲ ਮਿਲਾ ਕੇ ਪੰਜਾਬ ਸਰਕਾਰ ਇਸ ਸਮੇਂ ਇੱਕ ਦੁਚਿੱਤੀ ਵਾਲੇ ਮੋੜ ਦੇ ਵਿੱਚ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਇਹਦੇ ਨਤੀਜੇ ਕਿਸ ਤਰ੍ਹਾਂ ਦੇ ਨਿਕਲਣਗੇ ਤਾਂ ਸਮਾਂ ਦੱਸੇਗਾ, ਪਰ ਸਵਾਲ ਇਹ ਹੈ ਕਿ ਸਰਕਾਰ ਕੀ ਇਸ ਤਰ੍ਹਾਂ ਨਾਲ ਕਰਕੇ ਲੋਕ ਸ਼ਕਤੀ, ਲੋਕ ਘੋਲਾਂ ਨੂੰ ਠੱਲ ਪਾਏਗੀ, ਜਿਹੜੇ ਅੱਜ ਤੱਕ ਕਦੀ ਕਿਸੇ ਤੋਂ ਠੱਲੇ ਤਾਂ ਜਾਂਦੇ ਵਿਖਾਈ ਨਹੀਂ ਦਿੱਤੇ। ਜਾਣਕਾਰੀ ਦੇ ਅਨੁਸਾਰ ਸੰਯੁਕਤ ਕਿਸਾਨ ਮੋਰਚੇ ਦੇ ਚੰਡੀਗੜ੍ਹ ਮੋਰਚੇ ਨੂੰ ਰੋਕਣ ਦੇ ਲਈ ਕਰੀਬ ਸਵੇਰੇ 4 ਵਜੇ ਪਿੰਡ ਝਲੂਰ ਦੇ ਵਿੱਚ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਸਕੱਤਰ ਬਲਬੀਰ ਝਲੂਰ ਨੂੰ ਗ੍ਰਿਫਤਾਰ ਕਰਨ ਪੁਲਿਸ ਪਹੁੰਚੀ ਸੀ। ਉਹਨਾਂ ਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ, ਉਹ ਤੁਰ ਫਿਰ ਨਹੀਂ ਸਕਦੇ। ਪੁਲਿਸ ਨੇ ਗ੍ਰਿਫਤਾਰ ਜਾਂ ਉਹਨਾਂ ਨੂੰ ਹਿਰਾਸਤ 'ਚ ਤਾਂ ਨਹੀਂ ਲਿਆ, ਉਹਨਾਂ ਦਾ ਫੋਨ ਚੁੱਕ ਕੇ ਤੁਰਦੀ ਬਣੀ। ਹੁਣ ਸਵਾਲ ਇਹ ਹੈ ਕਿ ਹੁਣ ਕਿਸੇ ਦਾ ਫੋਨ, ਤੁਸੀਂ ਕਿਸੇ ਦੀ ਨਿੱਜੀ ਚੀਜ਼ ਨੂੰ, ਜਿਹੜਾ ਕੋਈ ਅਪਰਾਧੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਚੁੱਕ ਕੇ ਤੁਰਦੇ ਬਣੋ, ਉਸ ਦਾ ਕੀ ਮਤਲਬ ਹੈ? ਇਹਦੇ ਕਾਰਨ ਕੀ ਨੇ? ਕੀ ਪੁਲਿਸ ਰਾਜ ਹੈ ਪੰਜਾਬ ਦੇ ਵਿੱਚ ਕਿ ਕੀ ਕੋਈ ਚੁਣੀ ਹੋਈ ਸਰਕਾਰ ਚੱਲ ਰਹੀ ਹੈ? ਇਹ ਹੁਣ ਸਵਾਲ ਜਿਹੜਾ ਉਹ ਖੜ੍ਹਾ ਹੋ ਚੁੱਕਿਆ ਹੈ। ਜੇ ਤਾਂ ਪੁਲਿਸ ਦੇ ਡੰਡੇ ਦੇ ਨਾਲ ਰਾਜ ਚਲਾਉਣਾ ਫਿਰ ਤਾਂ ਬਈ ਡੀਜੀਪੀ ਨੂੰ ਮੁੱਖ ਮੰਤਰੀ ਬਣਾ ਦਿਓ ਤੇ ਗੱਲ ਖਤਮ ਹੈ। ਉਹਨੂੰ ਅਮੀਰ ਬਣਾ ਦਿਓ, ਉਹਨੂੰ ਇੱਕ ਕੇਂਦਰਿਤ ਅਧਿਕਾਰ ਦੇ ਦਿਓ, ਫਿਰ ਭਗਵੰਤ ਮਾਨ ਤੋਂ ਕੀ ਲੈਣਾ ਤੇ ਦੂਜਿਆਂ ਤੋਂ ਕੀ ਲੈਣਾ, ਗੱਲ ਹੀ ਖਤਮ ਹੋ ਜਾਂਦੀ ਹੈ। ਜੇ ਤੁਸੀਂ ਐਂ ਲੋਕਾਂ ਦੇ ਘਰ ਢਾਉਣੇ ਨੇ, ਇਹ ਸਾਰੀਆਂ ਚੀਜ਼ਾਂ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਾਗਰਨ ਬੈਠੇ ਸੁੱਤੇ। ਜਾਣੀ ਕਿ ਇਸ ਹਾਲਾਤ ਦੇ ਵਿੱਚ ਪੰਜਾਬ ਜਿਹੜਾ ਉਹ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਜਦੋਂ ਰਾਜਾ ਆਪਣੀ ਪਰਜਾ ਦੇ ਨਾਲ ਈਰਖਾ ਰੱਖਣ ਲੱਗ ਜੇ, ਉਹ ਵੀ ਜਿਹੜੀ ਇਸ ਸੂਬੇ ਦੀ ਰੀੜ੍ਹ ਦੀ ਹੱਡੀ ਹੈ। ਲੈਕਚਰਾਂ, ਭਾਸ਼ਣਾਂ ਦੇ ਵਿੱਚ ਤੁਸੀਂ ਕਹਿਣਾ ਕਿ ਜੀ ਸਾਡਾ ਪੰਜਾਬ ਖੇਤੀ ਦੋਵੇਂ ਇੱਕ ਦੂਜੇ ਨਾਲ ਜੁੜੇ ਨੇ, ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਤੇ ਰੀੜ੍ਹ ਦੀ ਹੱਡੀ ਨੂੰ ਜਦੋਂ ਤੁਸੀਂ ਤੋੜਨ ਦਾ ਕੰਮ ਕਰ ਲਓ, ਕਿਸਾਨੀ ਐਡੇ ਵੱਡੇ ਡੂੰਘੇ ਸੰਕਟ ਦੇ ਵਿੱਚ ਹੈ, ਤੁਸੀਂ ਡਾਇਲੋਗ ਚਲਾਉਣ ਦੀ ਥਾਂ ਦੇ ਉੱਤੇ ਆਪਣੀ ਅੱਖ ਜਾਂ ਆਪਣੀ ਸ਼ਾਮ ਵਾਲੀ ਜ਼ਰੂਰਤ ਪੂਰੀ ਕਰਨ ਦੇ ਮਾਰੇ ਤੁਸੀਂ ਮੀਟਿੰਗ ਛੱਡ ਕੇ ਜਾਣ ਦੀ ਗੱਲ ਕਰੋ ਤੇ ਫਿਰ ਤੁਸੀਂ ਤਲਖੀ ਚ ਆ ਜਾਓ ਤੇ ਲੋਕਾਂ ਨੂੰ ਆਪਣੇ ਹੱਕ ਮੰਗਣ ਤੋਂ ਰੋਕੋ, ਤਾਂ ਇਹਦਾ ਹੁਣ ਜਵਾਬ ਤੁਸੀਂ ਦੇਣਾ, ਲੋਕ ਨਹੀਂ। ਤੁਹਾਨੂੰ ਢਾਈ ਡੇਢ ਡੇਢ ਕੁ ਸਾਲ ਰਹਿ ਗਿਆ, ਲੋਕ ਦੇ ਦੇਣਗੇ।